ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news24 TV channel ਤੇ ਮੌਜੂਦ ਆ ਇਸ ਵੇਲੇ ਜੋ ਸਤਲੁਜ ਦਰਿਆ ਦਾ ਠਾਠਾ ਮਾਰਦਾ ਪਾਣੀ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਵੱਧਦਾ ਜਾ ਰਿਹਾ, ਜਿੱਥੇ ਕਿ 3 ਦਿਨ ਤੋਂ ਬਰਸਾਤ ਲਗਾਤਾਰ ਜਿਹੜੀ ਪੈਣ ਦੇ ਬਾਅਦ ਵਿੱਚ ਜਿਹੜੀ ਆ ਕੀ ਹਾਲਾਤ ਨੇ। ਅਸੀਂ ਇਸ ਵੇਲੇ ਸਤਲੁਜ ਦਰਿਆ ਜੋ ਪਿੰਡ ਗੋਸਗੜ੍ਹ ਦੇ ਨਾਲ ਦੇ ਬਿਲਕੁਲ ਸਤਲੁਜ ਦਰਿਆ ਤੇ ਪਹੁੰਚ ਚੁੱਕੇ ਹਾਂ। ਤਸਵੀਰਾਂ ਨੇ, ਇਹ ਕੋਈ ਹਰਿਦੁਆਰ ਦੀਆਂ ਤਸਵੀਰਾਂ ਨਹੀਂ, ਇਹ ਕੋਈ ਗੰਗਾ ਮਈਆ ਦੀ ਤਸਵੀਰਾਂ ਨਹੀਂ, ਇਹ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਗੋਸਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਇਹ ਵੀਡੀਓ ਤੁਸੀਂ ਅਜੇ ਤੱਕ ਕਿਸੇ ਨੇ ਨਹੀਂ ਦੇਖੀ। ਤਾਂ ਪਰ ਜਿਹੜੇ ਵੀਡੀਓ ਦੇਖ ਰਹੇ ਨੇ, ਪਰਮਾਤਮਾ ਮੂਹਰੇ ਅਰਦਾਸ ਕਰੋ ਕਿ ਪਰਮਾਤਮਾ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਵਾ ਕੋਈ ਇਹੋ ਜਿਹੀ ਆਫਤ ਨਾ ਆਵੇ, ਜਿਹੜੇ ਕਿ ਸਾਡੇ ਕਹਿ ਸਕਦੇ ਨੇ ਕਿ ਇਸ ਪਰਿਵਾਰ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਾਵੇ। ਤੇ ਗੱਲ ਕਰਾਂਗੇ, ਅਸੀਂ ਇਸ ਵੇਲੇ ਮੌਜੂਦ ਆ ਜੋ ਪਿੰਡ ਗੌਂਸਗੜ੍ਹ ਦੇ ਲੱਗਦੇ ਬਿਲਕੁਲ ਸਤਲੁਜ ਦਰਿਆ ਤੇ ਤਸਵੀਰਾਂ ਨੇ ਤੇ ਲੋਕ ਵੀ ਇੱਥੇ ਜੋ ਇਕੱਠੇ ਹੋਏ ਨੇ। ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕਰ ਦਿੱਤੀਆਂ ਜਾਣ। ਪਰ ਦੂਜੇ ਪਾਸੇ ਗੱਲ ਕਰਾਂਗੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਹੈ ਜਾਂ ਨਹੀਂ, ਉਹ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਲੋਕ ਇਕੱਠੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਦੇ ਬਾਰੇ। ਸੋ ਇਹ ਲਾਈਵ ਤਸਵੀਰਾਂ ਨੇ, ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਤਸਵੀਰਾਂ ਨੇ ਇਸ ਨੂੰ ਦਿਖਾ ਦਿੱਤੀਆਂ ਜਾਣ। ਇਹ ਕੋਈ ਅਸੀਂ ਹਰਿਦੁਆਰ ਵਿੱਚ ਨਹੀਂ ਘੁੰਮ ਰਹੇ, ਅਸੀਂ ਕੋਈ ਕਿਸੇ ਸਮੁੰਦਰ ਦੇ ਕਿਨਾਰੇ ਨਹੀਂ ਹੈ, ਬਿਲਕੁਲ ਸਤਲੁਜ ਦੇ ਬਿਲਕੁਲ ਕਿਨਾਰੇ ਤੇ ਅਸੀਂ ਪਹੁੰਚੇ ਹੋਏ ਹਾਂ, ਜੋ ਪਾਣੀ ਦਾ ਵਹਾਅ ਬੜੀ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ। ਪੰਜਾਬ 24 ਚੈਨਲ ਵੱਲੋਂ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਮੂਹਰੇ ਕਿ ਪੰਜਾਬ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਐਦਾਂ ਦੀ ਆਫਤ ਨਾ ਆਵੇ, ਕਿਉਂਕਿ ਪਿਛਲੇ ਸਾਲ ਅਸੀਂ ਜੋ ਪਿਛਲੇ ਸਾਲਾਂ 'ਚ ਜੋ ਅਸੀਂ ਆਫਤ ਦੇਖੀ, ਜੋ ਕਰੋਨਾ ਨੂੰ ਲੈ ਕੇ ਕਾਫੀ ਲੋਕ ਜਿਹੜੀਆਂ ਮੌਤਾਂ ਹੋ ਚੁੱਕੀਆਂ, ਪਰ ਇੱਥੇ ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸੁੱਖ ਸ਼ਾਂਤੀ ਰੱਖੇ। ਸੋ ਸਾਡੇ ਨਾਲ ਮੌਜੂਦ ਨੇ ਇਸ ਵੇਲੇ ਸਮਾਜ ਸੇਵਕ ਭੋਲਾ ਜੀ ਪਹੁੰਚੇ ਨੇ। ਭੋਲਾ ਜੀ, ਦੇਖ ਰਹੇ ਹੋ ਕਿ ਬਾਹਲਾ ਪਾਣੀ ਜਿਹੜਾ ਵੱਧਦਾ ਜਾ ਰਿਹਾ, ਇਹ ਕੀ ਕਹਿਣਾ ਚਾਹੁੰਦੇ? ਭੋਲਾ ਜੀ, ਕੀ ਕਹਿਣਾ ਚਾਹੋਗੇ? ਦੇਖ ਰਹੇ ਹੋ ਪਾਣੀ ਬੜੇ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ ਵਾ, ਮਤਲਬ 2 ਦਿਨ ਦੇ ਵਿੱਚ ਹੀ ਵੱਧਦਾ ਜਾ ਰਿਹਾ ਜੀ।
ਹਾਂਜੀ, ਇਹ 2-3 ਦਿਨਾਂ ਤੋਂ ਹੈ ਜੀ। ਸਵੇਰੇ ਆਇਆ ਸੀਗਾ, ਪੂਰਾ ਝੋਨਾ ਖੜਾ ਸੀ, ਕਿੱਲਾ ਡੇਢ ਕਿੱਲਾ। ਅੱਛਾ। ਇਹ ਵੀ ਸਾਰਾ ਹੜ੍ਹ ਗਿਆ। ਇਹ 6-7 ਕਿੱਲੇ ਲਾਂਗ ਸੀ ਉਹ ਅੱਗੇ ਤੱਕ, ਉਸ ਤੋਂ ਪਰੇ ਪਾਣੀ ਚੱਲਦਾ ਸੀਗਾ। ਜੀ। ਇਹ 2-3 ਦਿਨਾਂ ਤੋਂ ਪਾਣੀ ਪੂਰਾ ਵੱਧ ਰਿਹਾ। ਅੱਜ ਸਵੇਰੇ ਆ ਪੂਰਾ ਕਿੱਲਾ ਝੋਨੇ ਦਾ ਵਿੱਚ ਚੱਲ ਗਿਆ ਜੀ। ਅੱਛਾ। ਇੱਧਰ ਤੁਸੀਂ ਕੈਮਰਾ ਮਾਰ ਸਕਦੇ ਹੋ, ਸਾਡੇ ਕਿਸੇ ਵੀਰ ਦੇ ਪਪੂਲਰ ਆ, ਉਹ ਦੇਖੋ ਹੜ੍ਹਦੇ ਜਾਂਦੇ ਆ, ਉਹ ਦੇਖੋ ਹੜ੍ਹ ਰਿਹਾ, ਉਹ ਦੇਖੋ ਇਹ ਡਿੱਗ ਗਿਆ ਪਪੂਲਰ। ਹਾਂ, ਹਾਂ। ਏਦਾਂ ਹੜ੍ਹੇ ਜਾ ਰਹੇ ਆ, ਮਤਲਬ ਬਹੁਤ ਜਾਨੀ ਮਾਨੀ ਨੁਕਸਾਨ ਆ। ਔਰ ਇਹ ਪਿੰਡ ਸਸਰਾਲੀ ਕਲੋਨੀ ਰਾਹੋਂ ਰੋਡ ਤੇ ਪੈਂਦਾ ਵਾ, ਗੌਂਸਗੜ੍ਹ ਦੇ ਨਾਲ ਸਸਰਾਲੀ ਕਲੋਨੀ, ਨਾਲ ਬੂਸਗੜ੍ਹ ਆ। ਹਾਂਜੀ। ਇਹ ਪੂਰੀ ਜ਼ਮੀਨ ਦਿਖਦੀ ਜਿੱਥੇ ਤੁਹਾਨੂੰ ਪਾਣੀ ਦਿੰਦਾ ਵਾ। ਸਾਰੀ ਬੀਜੀ ਹੋਈ ਸੀ ਝੋਨਾ, ਬਾਜਰਾ ਔਰ ਪਪੂਲਰ ਲੱਗੇ ਹੋਏ ਸੀਗੇ ਲੋਕਾਂ ਦੇ।
ਕੀ ਲੱਗ ਰਿਹਾ ਜਿਸ ਤਰ੍ਹਾਂ ਇਸ ਤਰ੍ਹਾਂ ਤੇਜ਼ੀ ਨਾਲ ਕਿ ਕੋਈ ਨੁਕਸਾਨ ਵੀ ਹੋ ਸਕਦਾ?
ਬਿਲਕੁਲ ਨੁਕਸਾਨ ਇਹ ਆ ਜੀ, ਪ੍ਰਸ਼ਾਸਨ ਨੇ ਅਜੇ ਤੱਕ ਕੋਈ ਸਾਰ ਨਹੀਂ ਲਈ। ਅੱਜ ਮੈਂ ਸਵੇਰ ਤੋਂ ਫੋਨ ਲਾ ਰਿਹਾ ਸੀਗਾ ਪ੍ਰਸ਼ਾਸਨ ਨੂੰ, ਪਰ ਕੋਈ ਜਵਾਬ ਨਹੀਂ ਮਿਲਿਆ ਹੈਗਾ। ਇਸੇ ਕਰਕੇ ਤੁਹਾਡੇ ਨਾਲ ਗੱਲ ਹੋਈ ਹੈ ਕਿ ਤੁਸੀਂ ਆਓ ਤੇ ਸਾਡੀ ਸਾਰ ਲਵੋ ਕਿ ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਔਰ ਜੋ ਹਲਕੇ ਦੇ ਐਮਐਲਏ ਔਰ ਮੰਤਰੀ ਨੇ, ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਉਹਨਾਂ ਤੋਂ ਵੀ ਮੰਗ ਕਰ ਰਹੇ ਹਾਂ ਕਿ ਇੱਥੇ ਪ੍ਰਸ਼ਾਸਨ ਨੂੰ ਭੇਜਿਆ ਜਾਵੇ, ਮੌਕਾ ਇਹ ਵਾਰਦਾਤ ਦੇਖੀ ਜਾਵੇ ਵੀ ਕੀ ਹਾਲਾਤ ਨੇ। ਸਾਡੇ ਬਹੁਤ ਹੀ ਲੋਕਾਂ ਦੇ ਨਾ ਮਤਲਬ ਦਿਲ ਰੂੰਧੜੇ ਜਾ ਰਹੇ ਆ। ਦੇਖੋ ਪਪੂਲਰ ਸਾਬਤਾ ਰੁੜਿਆ ਜਾ ਰਿਹਾ ਵਾ। ਘੱਟੋ ਘੱਟ 250-300 ਬੂਟਾ ਇਹਨਾਂ ਦਾ ਡਿੱਗ ਗਿਆ ਵਾ। ਇਹਨਾਂ ਦਾ ਝੋਨਾ ਚੱਲ ਗਿਆ ਕਿੱਲਾ ਡੇਢ ਕਿੱਲਾ, ਉਹ ਵੀਰ ਹੋਣਾਂ ਦਾ ਝੋਨਾ ਚੱਲ ਗਿਆ ਸਾਡੇ ਚਾਚੇ।
ਜਿਸ ਤਰ੍ਹਾਂ ਦੇਖ ਰਹੇ ਹੋ ਕਿ ਆ ਪਾਣੀ ਮਿੱਟੀ ਨਿਕਲਦੀ ਜਾਂਦੀ ਹੈ, ਇਹ ਤਾਂ ਕਾਫੀ ਦੂਰ ਤੱਕ ਜਿਹੜੀ ਜ਼ਮੀਨ ਹੈ ਇਹਦੀ ਖਿਸਕ ਜਾਣੀ।
ਹਾਂਜੀ ਹਾਂਜੀ, ਇਹ ਤੁਹਾਨੂੰ ਦੱਸੀ ਨਾ 5 ਕਿੱਲੇ ਲਾਂਗ ਸੀਗੀ ਜੀ ਇਹ 3 ਦਿਨ ਪਹਿਲਾਂ। ਉਹ ਅੱਗੇ ਚੱਲਦਾ ਸੀ ਪਾਣੀ। ਇਹ 3 ਦਿਨਾਂ 'ਚ ਇਹ ਹੋਇਆ ਵਾ। ਅੱਜ ਸਵੇਰੇ ਆ ਪੂਰਾ ਕਿੱਲਾ ਖੜਾ ਹੀ ਝੋਨੇ ਦਾ।
ਅੱਛਾ ਜੀ।
ਇਹ ਵੀ ਪੂਰਾ ਅੱਜ 2 ਘੰਟੇ 'ਚ ਚੱਲ ਗਿਆ ਵਾ। ਤੇ ਪ੍ਰਸ਼ਾਸਨ ਤੋਂ ਮੈਂ ਮੰਗ ਇਹੀ ਕਰ ਰਿਹਾ ਵਾਂ, ਸਾਡਾ ਨਗਰ ਵੀ ਇਹੀ ਮੰਗ ਕਰਦਾ ਕਿ ਸਾਡੀ ਸਾਰ ਲਿੱਤੀ ਜਾਵੇ, ਕੋਈ ਪੁਖਤਾ ਇੱਥੇ ਮੁਹਿੰਮ ਕਰਾਈ ਜਾਵੇ। ਔਰ ਸਮਾਜ ਸੇਵੀ ਤੌਰ ਤੇ ਮੈਂ ਮਸ਼ੀਨ ਵੀ ਜੇ ਅਗਰ ਲੋੜ ਪੈਂਦੀ ਆ, ਮਸ਼ੀਨ ਆਪਣੀ ਦੇ ਦਾਂਗਾ ਜਿੱਥੇ ਵੀ ਲੋੜ ਪੈਂਦੀ ਹੈ। ਵੈਸੇ ਹੁਣ ਚੱਲ ਰਹੀ ਹੈ ਇੱਧਰ ਆਪਣੇ ਗੜੀ ਤੋਗੜਾਂ ਵਾਲੇ ਪਾਸੇ ਚੱਲਦੀ ਪਈ ਆ।
ਜੀ।
ਹੋਰ ਕਈ ਜਗ੍ਹਾ ਤੇ ਜਿੱਥੇ ਮਾੜੀ ਮਾੜੀ ਬੰਨੀਆਂ ਨਹੀਂ ਛੋਟੀਆਂ, ਜਿਹੜੇ ਸੂਏ ਆ ਉਹਨਾਂ ਤੇ ਚੱਲ ਰਹੀ ਆ। ਤੋ ਜੇ ਵੀ ਜਿੰਨਾ ਵੀ ਸਾਡੇ ਕੋਲ ਸੰਯੋਗ ਹੋਇਆ ਉਹ ਅਸੀਂ ਕਰਾਂਗੇ।
ਯਾਰ ਅਕਸਰ ਦੇਖਦੇ ਨੇ ਕਿ ਕਿਤੇ ਵੀ ਕੋਈ ਇਦਾਂ ਦੀ ਕੋਈ ਆਫਤ ਆਉਂਦੀ ਹੈ ਤਾਂ ਪੰਜਾਬੀ ਸਾਡੇ ਉਹ ਵਾਕਈ ਦਿਲ ਵੱਡੇ ਨੇ ਕਿ ਪੰਜਾਬੀ ਇਦਾਂ ਦਾ ਮੌਕਾ ਅੱਗੇ ਲੱਭਦੇ ਨੇ ਕਿ ਇਦਾਂ ਦਾ ਪ੍ਰਮਾਤਮਾ ਨਾ ਕਰੇ ਇਦਾਂ ਦਾ ਮੌਕਾ ਮਿਲੇ, ਪਰ ਫਿਰ ਵੀ ਸੇਵਾ ਦੇ ਮੋਹਰੇ ਕਦੀ ਭੱਜਦੇ ਨਹੀਂ।
ਨਹੀਂ ਨਹੀਂ, ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਵਾ, ਜਿਹੜੇ ਸਿੱਖ ਆ ਉਹ ਹਰੇਕ ਦੇ ਨਾਲ ਹਮਾਇਤ ਕਰਦੇ ਹੀ ਕਰਦੇ ਆ। ਉਹ ਬਖਸ਼ੇ ਆ ਗੁਰੂ ਵੱਲੋਂ। ਸਭ ਸਿੱਖਣ ਕੋ ਹੁਕਮ ਮਾਨਿਓ ਗੁਰੂ ਮਾਨਿਓ ਗ੍ਰੰਥ ਹੁਕਮ ਆ ਸਾਡਾ ਤਾਂ। ਅਸੀਂ ਕੋਈ ਵੀ ਧਰਮ ਹੋਵੇ, ਧਰਮ ਦੇ ਨਾਲ ਨਹੀਂ ਅਸੀਂ ਚੱਲਦੇ ਹੈਗੇ। ਸਮਾਜ ਦੀ ਸੇਵਾ ਸਾਡੇ ਲਈ ਜ਼ਰੂਰੀ ਆ ਕਿ ਸੇਵਾ ਬਹੁਤ ਜ਼ਰੂਰੀ ਆ। ਸੇਵਾ ਲਈ ਜੋ ਸਾਡੇ ਕੋਲ ਹੁੰਦਾ ਉਹ ਅਸੀਂ ਕਰਾਂਗੇ।
Punjab 24 TV channel ਦੀ ਟੀਮ ਜੋ ਕੱਲ ਦੀ ਤੁਹਾਨੂੰ ਕੱਲ ਸਤਲੁਜ ਦਰਿਆ ਤੇ ਦਿਖਾਈ, ਅੱਜ ਤਸਵੀਰਾਂ ਗੋਂਸਗੜ੍ਹ ਪਹੁੰਚੇ ਹੋਏ ਹਾਂ, ਇਸ ਇਲਾਕੇ ਦੇ ਵਿੱਚ ਪਹੁੰਚੇ ਹਾਂ, ਸੋ ਲੋਕਾਂ ਤੱਕ ਦਿਖਾ ਰਹੇ ਹਾਂ ਵੀਡੀਓ ਨੂੰ ਕਿ ਸਾਡਾ ਮਕਸਦ ਸੱਚ ਦਿਖਾਣਾ, ਲੋਕਾਂ ਤੱਕ ਜਾਗਰੂਕ ਕਰਾਉਣਾ। ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਹਰੇਕ ਏਰੀਏ 'ਚ ਘੁੰਮ ਰਹੇ ਹੋ। ਕੱਲ ਲਾਡੋਵਾਲ ਸੀਗੇ ਤੇ ਇੱਧਰ ਆਪਣੇ ਸੀਚੇਵਾਲ ਦੇ ਉੱਤੇ ਵੀ ਸੀਗੇ ਤੁਸੀਂ, ਉਹ ਵੀ ਦੇਖਿਆ ਮਾਹੌਲ ਕਿਦਾਂ ਦਾ ਵਾ। ਸਾਰਾ ਮਤਲਬ ਮਾਹੌਲ ਨਾ ਖਰਾਬ ਆ, ਉੱਪਰ ਪਾਣੀ ਵਧਣ ਕਰਕੇ ਆ ਸਾਰਾ। ਬਰਸਾਤਾਂ ਲਗਾਤਾਰ ਹੋ ਰਹੀਆਂ ਨੇ। ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਰਦਾ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ, ਸਾਡੇ ਐਮਐਲਏ ਸਾਹਿਬ ਨੂੰ, ਕਿ ਇੱਥੇ ਆ ਕੇ ਕੋਈ ਸਾਡਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਇਹ ਲੋਕਾਂ ਦੀ ਜਿਹੜੀਆਂ ਜ਼ਮੀਨਾਂ ਇਹਨਾਂ ਨੂੰ ਬਚਾਇਆ ਜਾਵੇ। ਇਸ ਹਿਸਾਬ ਨਾਲ ਤਾਂ ਬੰਨ ਟੁੱਟਣ ਦੇ ਖਤਰੇ ਹੀ ਹੈ।
ਸੋ ਦੇਖ ਰਹੇ ਹੋ ਜਿਸ ਤਰ੍ਹਾਂ ਸਮਾਜ ਸੇਵਕ ਭੋਲਾ ਜੀ ਦੇ ਵੱਲੋਂ ਵੀ ਇੱਕ ਜਿਹੜੀ ਅਪੀਲ ਕਰ ਦਿੱਤੀ ਗਈ ਹੈ, ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਇੱਥੇ ਕੋਈ ਆਫਤ ਆਂਦੀ ਹੈ, ਪ੍ਰਮਾਤਮਾ ਨਾ ਕਰੇ ਇੱਦਾਂ ਦਾ ਹੋਵੇ, ਤਾਂ ਕਹਿੰਦੇ ਮੇਰੇ ਵੱਲੋਂ ਜਿਹੜੀ ਮਸ਼ੀਨ ਵੀ ਦਿੱਤੀ ਜਾਵੇਗੀ ਔਰ ਟਰੈਕਟਰ ਦੀ ਲੋੜ ਹੈ ਤੇ ਟਰੈਕਟਰ ਵੀ ਦਿੱਤੇ ਜਾਵੇਗੇ। ਤੇ ਬਾਕੀ ਜਿਹੜੇ ਪੰਜਾਬ ਇਹ ਸੇਵਾ ਤੋਂ ਕਦੀ ਕਿਸੇ ਨਹੀਂ ਭੱਜਦਾ, ਪਰ ਵਾਕਈ ਇਹ ਧਰਤੀ ਗੁਰ ਪੀਰਾਂ ਫਕੀਰਾਂ ਦੀ ਧਰਤੀ ਹੈ ਜਿੱਥੇ ਇਹ ਪੰਜਾਬੀ ਅਕਸਰ ਸੇਵਾ ਦੇ ਮੌਕਾ ਲੱਭਦੇ ਨੇ ਤੇ ਅੱਗੇ ਜ਼ਰੂਰ ਪਹੁੰਚਦੇ ਨੇ। ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ Punjab news 24 ਚੈਨਲ ਤੇ। ਤੇ ਤੁਹਾਡੀ ਇਹਦੇ ਬਾਰੇ ਕੀ ਰਾਏ ਤੇ ਕਮੈਂਟ ਵੀ ਨਾਲ ਦੀ ਨਾਲ ਸਾਂਝਾ ਕਰਦੇ ਰਹੋ ਔਰ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ, ਕਿਉਂਕਿ ਤੁਹਾਡਾ ਇੱਕ ਲਿਖਿਆ ਹੋਇਆ ਉਸ ਸੱਚੇ ਪਾਤਸ਼ਾਹ ਦੇ ਘਰ ਤੱਕ ਜਾਵੇਗਾ ਤੇ ਪ੍ਰਮਾਤਮਾ ਜ਼ਰੂਰ ਬਖਸ਼ਿਸ਼ ਕਰੇਗਾ। ਤੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਤਾਂ ਜੋ ਕਿ ਇਸ ਚੈਨਲ ਦੇ ਰਾਹੀਂ ਲੋਕ ਜਿਹੜੇ ਕੋਈ ਡਰੇ ਨੇ ਤੇ ਉਹ ਆਪਣਾ ਇਸ ਵੱਲ ਵੀਡੀਓ ਵੱਲ ਜ਼ਰੂਰ ਜਿਹੜਾ ਧਿਆਨ ਕਰਦੇ ਰਹੋ। ਤੋਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ, ਤੋਂ ਤੁਸੀਂ ਜੁੜੇ ਰਹੋ Punjab news 24 TV channel ਨਾਲ। ਮੈਂ ਹਾਂ ਸਾਹਿਲ, ਮੇਰਾ ਕੈਮਰਾਮੈਨ ਨਿਤਿਨ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।